ਪੰਜਾਬ ਦੀਆਂ ਔਰਤਾਂ ਲਈ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ ਨੇ ਵੋਟਾਂ ਵਿੱਚ ਵਾਅਦਾ ਕੀਤਾ ਸੀ ਕਿ ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਗੇ, ਜੋ ਕਿ ਅਜੇ ਤੱਕ ਨਹੀਂ ਮਿਲਿਆ, ਤੇ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਦੀਆਂ ਵੋਟਾਂ ਵਿੱਚ ਇਹ ਐਲਾਨ ਕਰ ਦਿੱਤਾ ਸੀ ਕਿ ਹਜ਼ਾਰ ਹਜ਼ਾਰ ਨਹੀਂ ਬਲਕਿ ਗਿਆਰਾਂ ਗਿਆਰਾਂ ਸੌ ਰੁਪਏ ਦਿੱਤਾ ਜਾਵੇਗਾ। ਹੁਣ ਉਹ ਗਰੰਟੀ ਪੂਰੀ ਹੋਣ ਜਾ ਰਹੀ ਹੈ। ਚੈਨਲ ਤੇ ਜੇ ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਬਿਨਾਂ ਸਕਿਪ ਕੀਤੇ। ਹੁਣ ਔਰਤਾਂ ਆਪਣੇ ਵੱਖਰੇ ਖਾਤੇ ਵਿੱਚ ਪਾ ਸਕਣਗੀਆਂ ਗਿਆਰਾਂ ਗਿਆਰਾਂ ਸੌ ਰੁਪਏ। ਇਹ ਗਰੰਟੀ ਰੱਖੜੀ ਤੇ ਪੂਰੀ ਹੋਣ ਜਾ ਰਹੀ ਹੈ। ਅਗਸਤ ਮਹੀਨੇ ਵਿੱਚ ਤੁਹਾਨੂੰ ਇਹ ਲਾਭ ਮਿਲ ਜਾਵੇਗਾ। ਉੱਨੀ ਅਗਸਤ ਨੂੰ ਰੱਖੜੀ ਦਾ ਤਿਉਹਾਰ ਹੈ। ਇਸ ਵਾਸਤੇ ਜਿਹੜੀ ਵੀ ਵੈਬਸਾਈਟ, ਜੋ ਵੀ ਡਾਕੂਮੈਂਟਸ ਚਾਹੀਦੇ ਹਨ, ਉਹਨਾਂ ਬਾਰੇ ਦੱਸਦੇ ਹਾਂ। ਡਾਕੂਮੈਂਟਸ ਜਿਹੜੇ ਚਾਹੀਦੇ ਹਨ ਉਹ ਹਨ, ਨੰਬਰ ਇੱਕ ਆਧਾਰ ਕਾਰਡ, ਜੋ ਕਿ ਤੁਹਾਡਾ ਅਪਡੇਟ ਕੀਤਾ ਹੋਣਾ ਚਾਹੀਦਾ ਹੈ, ਫਰੈਸ਼ ਫੋਟੋ ਹੋਣੀ ਚਾਹੀਦੀ ਹੈ ਅਤੇ ਮੋਬਾਈਲ ਨੰਬਰ ਵੀ ਨਾਲ ਉਹਦਾ ਲਿੰਕ ਹੋਣਾ ਚਾਹੀਦਾ ਹੈ ਮੋਬਾਈਲ ਦੇ ਨਾਲ। ਨੰਬਰ ਦੋ ਵੋਟਰ ਕਾਰਡ। ਵੋਟਰ ਕਾਰਡ ਅਤੇ ਆਧਾਰ ਕਾਰਡ, ਉਹਦੇ ਉੱਤੇ ਡੇਟ ਆਫ ਬਰਥ ਜਿਹੜੀ ਸੇਮ ਹੋਣੀ ਚਾਹੀਦੀ ਹੈ। ਵੋਟਰ ਕਾਰਡ ਦੇ ਨਾਲ ਆਧਾਰ ਕਾਰਡ ਸਾਰਾ ਕੁਛ ਲਿੰਕ ਹੋਣਾ ਚਾਹੀਦਾ ਹੈ। ਤੁਹਾਡਾ ਨਾਮ ਵੀ ਬਿਲਕੁਲ ਦੋਨਾਂ ਚੀਜ਼ਾਂ ਦੇ ਉੱਪਰ ਸੇਮ ਹੋਣਾ ਚਾਹੀਦਾ ਹੈ। ਨੰਬਰ ਤਿੰਨ ਰੈਜੀਡੈਂਸ ਪ੍ਰੂਫ। ਤੁਹਾਡਾ ਰਾਸ਼ਨ ਕਾਰਡ ਜਿਹੜਾ ਇੱਕ ਦੋ ਸਾਲ ਪੁਰਾਣਾ ਹੋਣਾ ਚਾਹੀਦਾ ਹੈ ਜਾਂ ਕੋਈ ਰੈਜੀਡੈਂਸ ਪ੍ਰੂਫ ਹੋਵੇ, ਜਿਵੇਂ ਮੀਟਰ ਦਾ ਬਿੱਲ ਜਾਂ ਰੈਜੀਡੈਂਸ ਸਰਟੀਫਿਕੇਟ। ਅਗਲਾ ਪ੍ਰੂਫ ਜਿਹੜਾ ਹੈ ਉਹ ਤੁਹਾਨੂੰ ਚਾਹੀਦਾ ਹੈ, ਤੁਹਾਡਾ ਖਾਤਾ ਜਿਹੜਾ ਇਹ ਸਿੰਗਲ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਆਧਾਰ ਕਾਰਡ ਜਿਹੜਾ ਅਤੇ ਪੈਨ ਕਾਰਡ ਆ ਉਹ ਲਿੰਕ ਹੋਵੇ। ਇਹ ਜਿੰਨੀਆਂ ਵੀ ਲੜਕੀਆਂ ਅਠਾਰਾਂ ਸਾਲ ਤੋਂ ਉੱਪਰ ਅਤੇ ਮਹਿਲਾਵਾਂ, ਸਭ ਨੂੰ ਇਸ ਦਾ ਲਾਭ ਮਿਲੇਗਾ। ਜਿਹੜੀਆਂ ਔਰਤਾਂ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਕਰਦੀਆਂ ਹਨ, ਉਹਨਾਂ ਨੂੰ ਇਹ ਲਾਭ ਨਹੀਂ ਮਿਲੇਗਾ, ਜਾਂ ਜਿਹੜੀਆਂ ਔਰਤਾਂ ਕੋਈ ਵੀ ਆਪਣੇ ਘਰ ਵਾਲੇ ਦੀ ਜਾਂ ਆਪਣੀ ਸਰਕਾਰੀ ਨੌਕਰੀ ਦੀ ਪੈਨਸ਼ਨ ਲੈਂਦੀਆਂ ਹਨ, ਉਹ ਵੀ ਇਸ ਗਰੰਟੀ ਤੋਂ ਵਾਂਝੀਆਂ ਰਹਿ ਸਕਦੀਆਂ ਹਨ। ਇਸ ਲਈ ਆਪਣੇ ਦਸਤਾਵੇਜ਼ ਹੁਣ ਤੋਂ ਹੀ ਪੂਰੇ ਤਿਆਰ ਕਰਕੇ ਰੱਖ ਲਵੋ ਤਾਂ ਜੋ ਕੋਈ ਪਰੇਸ਼ਾਨੀ ਨਾ ਆ ਸਕੇ। ਜਦੋਂ ਵੀ ਫਾਰਮ ਆ ਜਾਣਗੇ ਤੇ ਉਹਨਾਂ ਬਾਰੇ ਉਦੋਂ ਦੱਸ ਦਿੱਤਾ ਜਾਵੇਗਾ। ਉਸੇ ਵਕਤ ਤੁਸੀਂ ਜਦੋਂ ਵੀ ਆਉਣਗੇ ਫਾਰਮ ਤੇ ਜਲਦੀ ਜਲਦੀ ਅਪਲਾਈ ਕਰ ਸਕੋਗੇ। ਮਾਵਾਂ, ਭੈਣਾਂ, ਬੇਟੀਆਂ ਜੋ ਕਿ ਅਠਾਰਾਂ ਸਾਲ ਤੋਂ ਉੱਪਰ ਹਨ, ਉਹ ਸਭ ਇਸ ਸਕੀਮ ਦਾ ਫਾਇਦਾ ਲੈ ਸਕਣਗੀਆਂ। ਵੈਬਸਾਈਟ ਜਿਹੜੀ ਆ ਉਹ Department of Social Security and Women and Child Department, ਸ਼ਾਇਦ ਇਹੀ ਵੈਬਸਾਈਟ ਹੋਏਗੀ। ਬਾਕੀ ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਪੂਰੇ ਮੌਕੇ ਤੇ ਦੇ ਦਿੱਤੀ ਜਾਵੇਗੀ। ਇਸ ਲਈ ਡਾਕੂਮੈਂਟਸ ਜਿਹੜੇ ਆਪਣੇ ਆ ਪੂਰੇ ਤੁਸੀਂ ਤਿਆਰ ਕਰਕੇ ਰੱਖੋ ਤਾਂ ਜੋ ਪਹਿਲ ਦੇ ਆਧਾਰ।